ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਭਾਈ Punjab Police Constable 2024 ਵਾਲੀ ਭਰਤੀ ਦਾ ਰਿਜ਼ਲਟ ਆ ਚੁੱਕਿਆ ਹੈ, 2 ਦਿਨ ਹੋ ਗਏ ਖੈਰ, ਠੀਕ ਹੈ। ਆਪਣੀ ਵੀਡੀਓ ਤੁਹਾਨੂੰ ਪਤਾ ਲੇਟ ਹੀ ਆਉਂਦੀ ਹੈ। ਤਾਂ ਬਹੁਤ ਬਹੁਤ ਮੁਬਾਰਕਾਂ ਭਾਈ ਸਾਰੇ ਸਟੂਡੈਂਟਸ ਨੂੰ, ਜੋ ਵੀ ਇਸ ਭਰਤੀ ਦੇ ਵਿੱਚ ਉਹਨਾਂ ਦਾ ਜੋ ਸੁਪਨਾ ਸੀਗਾ ਉਹ ਪੂਰਾ ਹੋ ਗਿਆ, ਠੀਕ ਹੈ। ਤੇ ਹੁਣ ਬਾਰੀ ਹੈ ਥੋੜਾ ਜਿਹਾ ਪ੍ਰਮੋਸ਼ਨ ਕਰਨ ਦੀ, ਰਿਜ਼ਲਟ ਬਾਰੇ ਦੱਸਣ ਦੀ। ਇਹ ਵੀ ਜ਼ਰੂਰੀ ਹੋ ਗਿਆ ਅੱਜ ਕੱਲ੍ਹ। ਵੈਸੇ ਤਾਂ ਆਪਾਂ ਤੁਹਾਨੂੰ ਪਤਾ ਹੀ ਹੈ ਨਾ, ਸ਼ੋਅ ਆਫ ਦੇ ਚੱਕਰਾਂ 'ਚ ਪੈਂਦੇ ਹੀ ਨਹੀਂ, ਨਾ ਟਾਈਮ ਹੈ, ਠੀਕ ਹੈ। ਵੈਸੇ ਵੀ ਇਹ ਮੇਰਾ ਪਰਸਨਲੀ ਮੰਨਣਾ ਹੈ ਕਿ ਅੱਜ ਕੱਲ੍ਹ ਜ਼ਮਾਨਾ ਆਨਲਾਈਨ ਦਾ ਹੈ, ਬੱਚਾ ਸਾਰੀ ਜਗ੍ਹਾ ਤੋਂ ਪੜ੍ਹਦਾ ਹੈ ਤੇ ਸਾਰੀ ਜਗ੍ਹਾ ਹੀ ਆਪਣੀ ਜੋ ਹੈ ਫੋਟੋ ਵਗੈਰਾ ਸ਼ੇਅਰ ਕਰਦਾ ਹੈ, ਤਾਂ ਕੋਈ ਬੈਨੀਫਿਟ ਰਹਿੰਦਾ ਨਹੀਂ ਹੈ, ਠੀਕ ਹੈ। ਪਰ ਚੱਕਰ ਪਤਾ ਕੀ ਹੈ? ਚੱਕਰ ਇਹ ਹੈ ਕਿ ਇੱਕ ਨਾ ਮਤਲਬ ਦੌੜ ਜੀ ਲੱਗੀ ਹੋਈ ਹੈ ਪੰਜਾਬ 'ਚ ਖਾਸ ਤੌਰ ਤੇ ਕਿ ਸਭ ਤੋਂ ਜ਼ਿਆਦਾ ਰਿਜ਼ਲਟ ਸ਼ੋਅ ਕਰਨੇ ਹੈ, ਜ਼ਿਆਦਾ ਤੋਂ ਜ਼ਿਆਦਾ, ਬਸ ਕੁਝ ਵੀ ਕਰੋ, ਸਾਮ ਦਾਮ ਦੰਡ ਭੇਦ ਸਭ ਕੁਝ ਲਗਾਓ ਤੇ ਦਿਖਾਓ ਕਿ ਬਸ ਸਭ ਤੋਂ ਜ਼ਿਆਦਾ ਸਿਲੈਕਸ਼ਨਾਂ ਸਾਡੀ ਹੀ ਹੈਗੀਆਂ। ਚਾਹੇ ਫਿਰ ਉਹ ਬੱਚਾ ਡੈਮੋ ਲੈ ਕੇ ਗਿਆ, ਚਾਹੇ ਉਹ ਟੈਸਟ ਕੋਈ ਉਹਨੇ ਐਪ ਐਵੇਂ ਧੱਕੇ ਨਾਲ ਵੀ ਡਾਊਨਲੋਡ ਕਰ ਰੱਖੀ ਹੈ ਉਹ, ਚਾਹੇ ਉਹਨਾਂ ਤੋਂ ਭਾਈ ਗੂਗਲ ਫਾਰਮ ਭਰਾ ਕੇ ਫੋਟੋ ਮੰਗੋ, ਕੁਝ ਕਰੋ। ਚਾਹੇ ਬੱਚਾ ਕਿਸੇ ਆਫਲਾਈਨ ਅਕੈਡਮੀ 'ਚ ਪੜ੍ਹ ਰਿਹਾ ਸੀਗਾ ਵਿਚਾਰਾ, ਆਫਲਾਈਨ ਅਕੈਡਮੀ ਵਾਲੇ ਨੇ ਇੰਨੀ ਮਿਹਨਤ ਕਰੀ ਆ ਉਹਦੇ ਤੇ ਕਿ ਭਾਈ ਉਹ ਸਿਲੈਕਟ ਹੋਏਗਾ ਤਾਂ ਉਹਦੀ ਵੀ ਅਕੈਡਮੀ ਦਾ ਕੁਝ ਨਾਮ ਹੋਏਗਾ। ਪਰ ਤੁਹਾਨੂੰ ਪਤਾ ਹੀ ਹੈ ਹਿਸਾਬ ਕਿਤਾਬ ਕਿਆ ਹੈ ਪੰਜਾਬ ਦਾ ਖਾਸ ਤੌਰ ਤੇ, ਠੀਕ ਹੈ। ਤਾਂ ਇਹ ਫਿਰ ਆਪਾਂ ਨੂੰ ਵੀ ਕਰਨਾ ਸਾਡੀ ਵੀ ਇੱਕ ਮਜਬੂਰੀ ਤੁਸੀਂ ਕਹਿ ਸਕਦੇ ਹੋ, ਇਹ ਬਣੀ ਹੋਈ ਹੈ, ਠੀਕ ਹੈ। ਪਰ ਜੋ ਆਪਣੀ ਜੈਨੂਅਨ ਹੈ ਆਪਾਂ ਉਹ ਤਾਂ ਦਿਖਾਈ ਸਕਦੇ ਹਾਂ, ਨਹੀਂ ਆਪਾਂ ਕਿਸੇ ਤੋਂ ਧੱਕੇ ਨਾਲ ਫੋਟੋ ਡੈਮੋ ਡੂਮੋ ਵਾਲਿਆਂ ਦੀ ਇਕੱਠੀ ਕਰਕੇ, ਜੋ ਆਪਣੀ ਜੈਨੂਅਨ ਹੈ। ਤਾਂ ਇਸ ਵਾਰ ਆਪਾਂ ਨੇ ਇਹ ਸੋਚਿਆ ਸੀਗਾ ਕਿ ਭਾਈ ਆਪਾਂ ਬੱਚਿਆਂ ਨੂੰ ਕਹਿ ਦਾਂਗੇ ਕਿ ਜੇ ਤੁਹਾਡੀ ਸਿਲੈਕਸ਼ਨ ਦੇ ਵਿੱਚ ਹੈ ਸਾਡਾ ਕੋਈ ਯੋਗਦਾਨ Pratap Academy ਦਾ, ਤਾਂ ਤੁਸੀਂ ਸਾਨੂੰ ਜ਼ਰੂਰ ਦੱਸੋ। ਤਾਂ 2 ਕੁ ਦਿਨਾਂ ਦੇ ਵਿੱਚ ਬੱਚਿਆਂ ਦਾ ਖੈਰ ਬਹੁਤ ਬਹੁਤ ਧੰਨਵਾਦ, ਬੱਚਿਆਂ ਨੇ ਇੰਨਾ ਪਿਆਰ ਸਾਨੂੰ ਦਿਆ, ਇੰਨਾ ਰਿਸਪੌਂਸ ਦਿਆ ਕਿ ਜਿਹੜੇ ਸਾਡੇ ਪੇਡ ਬੈਚ ਵਾਲੇ ਆ ਉਹਨਾਂ ਨੇ ਵੀ ਦੱਸਿਆ, ਕਿਉਂਕਿ ਸਾਡੇ ਕੋਲ ਰਿਕਾਰਡ ਨਹੀਂ ਹੈਗਾ ਭਾਈ, ਐਵੇਂ ਮੈਂ ਤੁਹਾਨੂੰ ਕਹਿ ਦਾਂ ਸਾਡਾ ਕੋਈ ਬੈਚ ਲੈਂਦਾ, ਆਪਣੇ ਕੋਲ ਇੰਨਾ ਟਾਈਮ ਹੀ ਨਹੀਂ ਹੈ, ਨਾ ਇੰਨੀ ਵੱਡੀ ਟੀਮ ਆਪਣੇ ਕੋਲ ਕਿ ਆਪਾਂ ਇਕੱਲੇ ਇਕੱਲੇ ਬੱਚੇ ਨੂੰ ਟਰੇਸ ਕਰਾਂਗੇ, ਫੋਲੋ ਕਰਾਂਗੇ, ਕਾਲ ਕਰਾਂਗੇ, ਠੀਕ, ਉਹ ਸਾਰਾ ਕੁਝ ਨਹੀਂ ਹੈਗਾ ਫਿਲਹਾਲ, ਠੀਕ ਹੈ। ਤੇ ਬਹੁਤ ਜ਼ਿਆਦਾ ਬੱਚਾ ਸਾਡੇ ਤੋਂ YouTube ਤੇ ਵੀ ਪੜ੍ਹਿਆ ਹੈ, ਤਾਂ ਸਾਰਿਆਂ ਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿਆ। ਇੰਸਟਾਗ੍ਰਾਮ, WhatsApp ਸਾਰੀ ਜਗ੍ਹਾ ਉਹਨਾਂ ਨੇ ਸਾਨੂੰ ਆਪਣੀ ਫੋਟੋ ਸ਼ੇਅਰ ਕਰੀਆਂ ਤੇ 2 ਦਿਨਾਂ ਦੇ ਵਿੱਚ ਲਗਭਗ 100 ਤੋਂ ਜ਼ਿਆਦਾ ਬੱਚਿਆਂ ਨੇ ਸਾਨੂੰ ਇਹ ਦੱਸਤਾ ਕਿ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਹੈਲਪ ਨਾਲ ਆਪਾਂ ਆਪਣਾ ਆਪਣਾ ਜੋ ਡ੍ਰੀਮ ਹੈ ਉਹ ਪੂਰਾ ਕਰ ਸਕੇ ਹਾਂ, ਠੀਕ ਹੈ। ਉਹਦੇ ਵਿੱਚ ਸਾਡੇ ਪੇਡ ਤੇ ਕੁਝ YouTube ਵਾਲੇ ਸਟੂਡੈਂਟ ਵੀ ਹੈਗੇ ਆ ਤੇ ਆਪਣੇ ਆਫਲਾਈਨ ਤਾਂ ਹੈ ਹੀ ਹੈ। ਤਾਂ ਉਹ ਮੈਂ ਤੁਹਾਨੂੰ ਸਾਰੇ ਅੱਜ ਮਿਕਸ ਕਰਕੇ ਦਿਖਾਊਂਗਾ। ਇਸ ਤੋਂ ਇਲਾਵਾ ਕੁਝ ਸਟੂਡੈਂਟ ਅਜਿਹੇ ਵੀ ਹੈਗੇ ਆ ਜਿਨ੍ਹਾਂ ਨੇ ਰਿਜ਼ਲਟ ਸ਼ੋ ਮਤਲਬ ਰਿਜ਼ਲਟ ਦੱਸਿਆ ਆਪਣਾ, ਪਰ ਕਿਹਾ ਕਿ ਸਰ ਹਾਲੇ ਫੋਟੋ ਸ਼ੇਅਰ ਡਿਸਕਲੋਜ਼ ਨਾ ਕਰਿਓ, ਸ਼ੇਅਰ ਨਾ ਕਰਿਓ, ਹਾਲੇ ਆਪਾਂ ਜੁਆਇਨਿੰਗ ਲੈਟਰ ਦੀ ਵੇਟ ਕਰਨੀ ਹੈ, ਠੀਕ ਹੈ। ਤੇ ਉਮੀਦ ਆ ਸਾਰਿਆਂ ਨੂੰ ਜੁਆਇਨਿੰਗ ਲੈਟਰ ਜਲਦੀ ਮਿਲ ਜੇਗਾ, ਉਹਦੇ ਵਾਸਤੇ ਧਰਨਾ ਨਾ ਲਾਣਾ ਪਵੇ, ਠੀਕ ਹੈ। ਤਾਂ ਕਰਦੇ ਹਾਂ ਸਟਾਰਟ। ਬਾਕੀ ਦੇਖੋ ਯਾਰ ਇੱਕ ਗੱਲ ਹੋਰ ਹੈ, ਜੋ ਮੈਂ ਗੱਲਾਂ ਕਹੀਆਂ ਇਹਨੂੰ ਤੁਸੀਂ ਨੈਗੇਟਿਵ ਨਾ ਲਿਓ, ਠੀਕ ਹੈ। ਇਹ ਮੈਂ ਗੱਲਾਂ ਸੱਚ ਹੀ ਬੋਲੀਆਂ, ਠੀਕ ਹੈ। ਤੇ ਆਪਾਂ ਮਤਲਬ ਕੋਈ ਕੰਟਰੋਵਰਸੀ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਤੁਸੀਂ ਕਹੋ ਕਿ ਸਰ ਤੁਸੀਂ ਕਿਉਂ ਕੰਟਰੋਵਰਸੀ 'ਚ ਪੈ ਰਹੇ ਹੋ, ਇਹ ਹੈ ਉਹ ਹੈ, ਨਿੰਦਣਾ। ਬਾਈ ਨਿੰਦਣਾ ਨੂੰਦਣਾ ਕੁਛ ਨਹੀਂ ਹੈ, ਸੱਚੀ ਗੱਲਾਂ ਕਹੀਆਂ, ਕੌੜੀ ਲੱਗੀ ਤਾਂ ਫਿਰ ਕਿਆ ਕਰ ਸਕਦੇ ਹਾਂ, ਠੀਕ ਹੈ। ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ, ਤੁਹਾਨੂੰ ਪਤਾ ਕਿਆ ਚੱਲਦਾ ਹੈ ਪੰਜਾਬ 'ਚ, ਠੀਕ ਹੈ। ਦੇਖੋ ਕਈ ਬੱਚਿਆਂ ਨੂੰ ਇਹ ਲੱਗਦਾ ਕਿ ਸਰ ਫੋਟੋ ਦੇਣ ਨਾਲ ਕੀ ਹੁੰਦਾ ਹੈ, ਕੋਈ ਫਰਕ ਨਹੀਂ ਪੈਂਦਾ, ਕਿਆ ਹੋ ਗਿਆ, ਆਪਾਂ ਹੋ ਤਾਂ ਗਏ ਨਾ ਭਰਤੀ, ਫੋਟੋ ਦੇਤੀ ਉਹਨਾਂ ਨੂੰ ਕਿਆ ਚੱਕਰ ਹੈ। ਬਈ ਤੁਸੀਂ ਇੱਕ ਨਾ ਆਪਣੇ ਆਸ-ਪਾਸ ਦੇ ਬੱਚਿਆਂ ਦੇ ਲਈ ਇੱਕ ਮਤਲਬ ਰੋਲ ਮਾਡਲ ਦੀ ਤੌਰ ਤੇ ਮਤਲਬ ਤੁਹਾਨੂੰ ਦੇਖਣਗੇ ਵੀ ਹਾਂ ਇਹ ਬੱਚਾ ਪੜ੍ਹ ਕੇ ਭਰਤੀ ਹੋਇਆ, ਹਨਾ। ਤੇ ਉਹ ਜਦੋਂ ਤੁਹਾਡੀ ਫੋਟੋ ਨੂੰ ਜਾਂ ਤੁਹਾਨੂੰ ਦੇਖ ਕੇ ਇਨਸਪਾਇਰ ਹੋਣਗੇ, ਤੁਹਾਨੂੰ ਇੱਕ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਉਹਨੂੰ ਸਹੀ ਗਾਈਡ ਕਰੋ, ਠੀਕ ਹੈ। ਤਾਂ ਤੁਸੀਂ ਜੇ ਇਸ ਤਰ੍ਹਾਂ ਮਤਲਬ ਆਪਣੀ ਫੋਟੋਆਂ ਸ਼ੇਅਰ ਕਰਦੇ ਰਹੋਗੇ ਜਾਂ ਪੈਸੇ ਦੇ ਲਾਲਚ 'ਚ ਜਾਂ ਜੋ ਵੀ ਹੈ, ਠੀਕ ਹੈ, ਤਾਂ ਉਹਦਾ ਇੰਪੈਕਟ ਕਿਤੇ ਨਾ ਕਿਤੇ ਅੱਗੇ ਆਉਣ ਵਾਲੀ ਪੀੜ੍ਹੀ ਤੇ ਪਏਗਾ ਹੀ ਪਏਗਾ। ਕੋਈ ਬੰਦਾ ਦਿਖਾ ਕੇ ਦੇਖੋ ਮੇਰੀ 400 ਸਿਲੈਕਸ਼ਨ ਹੈ, ਦੇਖੋ ਮੇਰੀ 500 600, ਬਸ ਨਹੀਂ ਚੱਲਦਾ ਅਕੈਡਮੀ ਵਾਲਿਆਂ ਦਾ। ਉਹ ਤਾਂ 1700 ਦੇ ਵਿੱਚੋਂ 1700 ਹੀ ਦੱਸ ਦੇਣਗੇ ਸਾਰੀ ਦੀ ਸਾਰੀ ਸਾਡੀ ਹੀ ਸਿਲੈਕਸ਼ਨ ਹੈ, ਠੀਕ ਹੈ। ਉਹ ਬਸ ਨਹੀਂ ਚੱਲ ਰਿਹਾ ਲੋਕਾਂ ਦਾ, ਠੀਕ ਹੈ। ਤਾਂ ਉਹਦਾ ਨਤੀਜਾ ਪਤਾ ਕੀ ਹੋਏਗਾ? ਉਹਦਾ ਨਤੀਜਾ ਇਹ ਆਏਗਾ ਕਿ ਉਹਨਾਂ ਫੋਟੋਜ਼ ਨੂੰ ਦੇਖ ਕੇ ਆਉਣ ਵਾਲਾ ਜਿਹੜਾ ਬੱਚਾ ਹੈ ਉਹ ਗਲਤ ਜਗ੍ਹਾ ਫਸੇਗਾ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀ ਦੀ ਸਾਰੀ ਸਿਲੈਕਸ਼ਨ ਫੇਕ ਹੋ ਜਾਂਦੀ ਹੈ ਕਿਸੇ ਦੀ ਵੀ, ਸਾਰੀ ਨਹੀਂ ਹੁੰਦੀ, ਕੁਝ ਜੈਨੂਇਨ ਵੀ ਹੁੰਦੀਆਂ, ਪਰ ਜ਼ਿਆਦਾ ਐਡਮਿਸ਼ਨ ਲੈਣ ਦੇ ਚੱਕਰ ਦੇ ਵਿੱਚ ਅੱਗੇ ਆਉਣ ਵਾਲੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੀ ਅਕੈਡਮੀ ਦੇ ਵਿੱਚ ਦਾਖਲ ਕਰਾਉਣ ਦੇ ਚੱਕਰ ਦੇ ਵਿੱਚ ਨੁਕਸਾਨ ਹੋ ਜਾਂਦਾ ਹੈ, ਠੀਕ ਹੈ। ਤੇ ਤੁਹਾਨੂੰ ਪਤਾ ਹੈ ਜੋ ਤੁਸੀਂ ਹੰਢਾਇਆ ਹੈ ਪਿਛਲੇ 2-3 ਸਾਲਾਂ ਦੇ ਵਿੱਚ ਭਰਤੀ ਦੇ ਵਿੱਚ, ਜੋ ਤੁਸੀਂ ਦੇਖਿਆ ਹੈ, ਜਿੰਨੀ ਤੁਸੀਂ ਸਟਰਗਲ ਕਰੀ ਹੈ, ਠੀਕ ਹੈ, ਤਾਂ ਤੁਹਾਡਾ ਇੱਕ ਫਰਜ਼ ਬਣਦਾ ਹੈ ਕਿ ਤੁਸੀਂ ਸਹੀ ਤਰੀਕੇ ਨਾਲ ਗਾਈਡ ਕਰੋ ਤੇ ਬੱਚਾ ਜਿਹੜਾ ਅੱਗੇ ਤਿਆਰੀ ਕਰਨ ਵਾਲਾ ਹੈਗਾ ਉਹ ਵੀ ਸਹੀ ਜਗ੍ਹਾ ਤੋਂ ਪੜ੍ਹੇ, ਸਹੀ ਸੋਰਸ ਫੋਲੋ ਕਰੇ, ਠੀਕ ਹੈ। ਤਾਂ ਇਹ ਤੁਹਾਡਾ ਫਰਜ਼ ਬਣਦਾ ਹੈ ਵੀ ਜਿਹੜੇ ਬੱਚੇ ਭਰਤੀ ਹੋਏ, ਠੀਕ ਹੈ। ਇਹਦੇ 'ਚ ਮੈਂ ਕਿਸੇ ਨੂੰ ਕੋਈ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਕੋਈ ਨਿੰਦ ਨਹੀਂ ਰਿਹਾ, ਕੋਈ ਆਪਾਂ ਨੂੰ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ, ਸਿੱਧੀ ਜੀ ਗੱਲ ਹੈ। ਸਾਡੇ ਕੋਲ ਬਹੁਤ ਕੰਮ ਹੈ, ਵਿਹਲੇ ਨਹੀਂ ਹੈਗੇ। ਓਕੇ, ਤਾਂ ਸ਼ੁਰੂਆਤ ਕਰਦੇ ਹਾਂ। ਬਾਕੀ ਬਈ ਜਿਨ੍ਹਾਂ ਨੂੰ ਸਾਡੇ ਬਾਰੇ ਨਹੀਂ ਪਤਾ, Pratap Academy ਬਾਰੇ ਨਹੀਂ ਪਤਾ ਸੀਗਾ ਹੁਣ ਤੱਕ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਲਾਸਾਂ ਲਗਾਓ, ਪਤਾ ਲੱਗ ਜਾਏਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਇਹ ਸਾਡਾ ਟੈਲੀਗ੍ਰਾਮ ਚੈਨਲ ਹੈ, ਇੰਸਟਾਗ੍ਰਾਮ ਅਕਾਊਂਟ ਹੈ ਤੇ ਐਡਰੈਸ ਹੁਣ Pratap Academy ਦਾ ਬਾਈ ਇਹ ਮੈਂ ਚੇਂਜ ਕਰਨਾ ਭੁੱਲ ਗਿਆ, ਪਟਿਆਲੇ ਹੈ। ਆਪਾਂ ਨੇ ਆਫਲਾਈਨ ਕੰਮ ਕਰ ਲਿਆ ਹੈ ਪਟਿਆਲੇ, ਤਾਂ ਜਿਹੜੇ ਸਟੂਡੈਂਟ ਸਾਡੇ ਤੋਂ ਆਫਲਾਈਨ ਆ ਕੇ ਪੜ੍ਹਨਾ ਚਾਹੁੰਦੇ ਆ ਪਟਿਆਲੇ ਆ ਸਕਦੇ ਆ। ਐਡਰੈਸ ਵੀ ਤੁਹਾਨੂੰ ਮੈਂ ਅੱਗੇ ਸ਼ੇਅਰ ਕਰ ਦੂੰਗਾ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਬਈ ਸਾਰੇ ਬੱਚਿਆਂ ਦੀ ਜੋ ਪੋਸਟਾਂ ਸਾਡੇ ਕੋਲ ਆਈਆਂ, ਜੋ ਫੋਟੋਜ਼ ਬੱਚਿਆਂ ਨੇ ਸੈਂਡ ਕਰੀਆਂ, ਤਾਂ ਇੱਕ ਇਸ ਤਰ੍ਹਾਂ ਦੇ ਇੱਕ ਕੰਗ੍ਰੈਚੁਲੇਸ਼ਨ ਵਾਲੇ ਪੋਸਟਰਾਂ ਤੋਂ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਮੁਬਾਰਕਾਂ ਬਾਈ ਫਤਿਹਾਬਾਦ ਹਰਿਆਣੇ ਤੋਂ ਰਵੀ ਹੈਗਾ ਬਾਈ, ਰਵੀ ਨੂੰ ਬਹੁਤ ਬਹੁਤ ਮੁਬਾਰਕਾਂ, ਇਹਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਜਲਦ ਹੀ ਵਰਦੀ ਦੇ ਵਿੱਚ ਦੇਖਾਂਗੇ ਰਵੀ ਨੂੰ ਤੇ ਉਸ ਤੋਂ ਬਾਅਦ ਸਬ ਇੰਸਪੈਕਟਰ ਵਾਲੀ ਵਰਦੀ ਦਾ ਵੀ ਸੁਪਨਾ ਇਹਦਾ ਜਲਦੀ ਪੂਰਾ ਹੋਵੇ, ਠੀਕ ਹੈ। ਓਕੇ, ਤਾਂ ਮੁਬਾਰਕਾਂ ਬਾਈ ਰਵੀ, ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ। ਪੂਨਮ ਕੌਰ ਜੀ ਹੈਗੀਆਂ ਫਰੀਦਕੋਟ ਤੋਂ, ਉਹਦਾ ਬਹੁਤ ਬਹੁਤ ਮੁਬਾਰਕਾਂ ਪੂਨਮ। ਉਸ ਤੋਂ ਬਾਅਦ ਬਈ ਨੈਕਸਟ ਜਸਪਾਲ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ, ਬਹੁਤ ਬਹੁਤ ਮੁਬਾਰਕਾਂ ਜਸਪਾਲ ਨੂੰ। ਨੈਕਸਟ ਆਓ ਭਾਈ, ਨੈਕਸਟ ਹੈ ਜਸਵਿੰਦਰ ਸਿੰਘ, ਬਹੁਤ ਬਹੁਤ ਮੁਬਾਰਕਾਂ ਜਸਵਿੰਦਰ ਜੀ।
ਉਸ ਤੋਂ ਬਾਅਦ ਹਰਜੀਤ ਸਿੰਘ ਫਰੋਮ ਸਿਰਸਾ, ਤਾਂ ਭਾਈ ਬਹੁਤ ਬਹੁਤ ਮੁਬਾਰਕਾਂ ਹਰਜੀਤ ਜੀ। ਨੈਕਸਟ ਆਓ, ਨੈਕਸਟ ਹੈ ਜੀ ਬਲਜੀਤ ਸਿੰਘ, ਬਹੁਤ ਬਹੁਤ ਮੁਬਾਰਕਾਂ ਬਲਜੀਤ ਜੀ। ਬਹੁਤ ਹੈ ਸਿਲੈਕਸ਼ਨਾਂ, ਟੈਨਸ਼ਨ ਨਾ ਲਓ। ਸੁਧੀਰ, ਬਹੁਤ ਬਹੁਤ ਮੁਬਾਰਕਾਂ ਸੁਧੀਰ ਬਾਈ। ਨੈਕਸਟ ਨਵਦੀਪ ਸਿੰਘ, ਬਹੁਤ ਬਹੁਤ ਮੁਬਾਰਕਾਂ ਨਵਦੀਪ ਬਾਈ, ਪਟਿਆਲੇ ਤੋਂ ਹੀ ਹੈ। ਬਹੁਤ ਬਹੁਤ ਮੁਬਾਰਕਾਂ ਹਰਸ਼ਦੀਪ, ਇਹ ਬਾਈ ਚੰਡੀਗੜ੍ਹ ਤੋਂ ਹੈ। ਓਕੇ, ਨੈਕਸਟ ਬਹੁਤ ਬਹੁਤ ਮੁਬਾਰਕਾਂ ਬਾਈ ਗੌਰਵ ਮਿੱਤਲ, ਬਹੁਤ ਬਹੁਤ ਮੁਬਾਰਕਾਂ ਗੌਰਵ ਬਾਈ। ਨੈਕਸਟ ਹੈ ਜੀ ਗੁਰਵਿੰਦਰ ਸਿੰਘ, ਤਾਂ ਬਹੁਤ ਬਹੁਤ ਮੁਬਾਰਕਾਂ ਗੁਰਵਿੰਦਰ ਬਾਈ। ਨੈਕਸਟ ਸਾਡੀ ਆਫਲਾਈਨ ਸਟੂਡੈਂਟ ਬਹੁਤ ਮਿਹਨਤੀ ਮਹਿਕ ਧਰਮਗੜ੍ਹ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਮਹਿਕ। ਨੈਕਸਟ ਸੁਖਪ੍ਰੀਤ ਸਿੰਘ ਮਾਨਸੇ ਤੋਂ ਬਾਈ, ਬਹੁਤ ਬਹੁਤ ਮੁਬਾਰਕਾਂ ਸੁਖਪ੍ਰੀਤ। ਨੈਕਸਟ ਹੈ ਜੀ ਕੁਲਵਿੰਦਰ ਸਿੰਘ ਸੰਗਰੂਰ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਕੁਲਵਿੰਦਰ ਜੀ। ਨੈਕਸਟ ਹੈ ਜੀ ਗੁਰਜੰਟ ਸਿੰਘ, ਤਾਂ ਬਹੁਤ ਬਹੁਤ ਮੁਬਾਰਕਾਂ ਗੁਰਜੰਟ ਬਾਈ, ਲਿਓ ਨਜ਼ਾਰੇ। ਨੈਕਸਟ ਹੈ ਜੀ ਹਰਦੀਪ ਸਿੰਘ, ਤਾਂ ਹਰਦੀਪ ਬਾਈ ਬਹੁਤ ਬਹੁਤ ਮੁਬਾਰਕਾਂ ਭਰਤੀ ਹੋਣ ਦੀਆਂ। ਉਸ ਤੋਂ ਬਾਅਦ ਨੈਕਸਟ ਹੈ ਜੀ ਜਸਪ੍ਰੀਤ ਕੌਰ, ਤਾਂ ਜਸਪ੍ਰੀਤ ਕੌਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਨੈਕਸਟ ਹੈ ਜੀ ਮਨਮੋਹਿਤ ਸਿੰਘ, ਮਨਮੋਹਿਤ ਸਿੰਘ ਸੰਗਰੂਰ ਤੋਂ ਹੈਗੇ ਆ ਭਾਈ, ਬਹੁਤ ਬਹੁਤ ਮੁਬਾਰਕਾਂ ਮਨਮੋਹਿਤ। ਫੋਟੋ ਦੇਖ ਗੈਂਗਸਟਰਾਂ ਵਾਲੀ ਭੇਜੀ ਹੈ, ਚਲੋ ਕੋਈ ਨਹੀਂ। ਜਸਪ੍ਰੀਤ ਕੌਰ, ਬਹੁਤ ਬਹੁਤ ਮੁਬਾਰਕਾਂ ਜਸਪ੍ਰੀਤ ਜੀ। ਨੈਕਸਟ ਹੈ ਜੀ ਕਮਲਜੀਤ ਸਿੰਘ, ਤਾਂ ਬਹੁਤ ਬਹੁਤ ਮੁਬਾਰਕਾਂ ਕਮਲਜੀਤ। ਤੇ ਇੱਕ ਵਾਰ ਥੋੜੀ ਜੀ ਬ੍ਰਾਈਟਨੈਸ, ਠੀਕ ਹੈ, ਨਹੀਂ ਪਹਿਲਾਂ ਵਾਲੀ ਮੈਂ ਕਰਦਾ, ਇੱਕ ਮਿੰਟ ਰੁਕੋ ਯਾਰ, ਤੇ ਕੈਮਰਾ ਨਵਾਂ ਆਇਆ, ਮੈਨੂੰ ਹਿਸਾਬ ਨਹੀਂ ਪਿਆ ਹਲੇ, 2-3 ਦਿਨ ਹੋ ਗਏ। ਠੀਕ ਹੈ, ਤਾਂ ਕਮਲਜੀਤ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ। ਨੈਕਸਟ ਹੈ ਜੀ ਨੇਹਾ, ਨੇਹਾ ਸੰਗਰੂਰ ਤੋਂ ਹੈਗੀਆਂ ਜੀ, ਬਹੁਤ ਬਹੁਤ ਮੁਬਾਰਕਾਂ ਨੇਹਾ ਜੀ। ਨੈਕਸਟ ਹੈ ਸੋਨਿਕਾ ਫਰੋਮ ਲੋਹਗੜ੍ਹ, ਸੋਨਿਕਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਰਤੀ ਹੋਣ ਦੀਆਂ। ਉਸ ਤੋਂ ਬਾਅਦ ਨੈਕਸਟ ਹੈ ਜੀ ਰੋਬਿਨ ਬਿਸ਼ਨੋਈ ਫਰੋਮ ਅਬੋਹਰ, ਤਾਂ ਬਹੁਤ ਬਹੁਤ ਮੁਬਾਰਕਾਂ ਰੋਬਿਨ ਬਾਈ। ਵਿਪੁਲਾ ਬਿਸ਼ਨੋਈ ਗੰਗਾਨਗਰ ਰਾਜਸਥਾਨ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਵਿਪੁਲਾ ਜੀ, ਵਿਪੁਲਾ। ਨੈਕਸਟ ਆਓ ਵਿਸ਼ਾਲ ਗੋਦਾਰਾ, ਤਾਂ ਬਹੁਤ ਬਹੁਤ ਮੁਬਾਰਕਾਂ ਵਿਸ਼ਾਲ ਬਾਈ ਫਰੋਮ ਅਬੋਹਰ, ਅਬੋਹਰ ਤੋਂ ਹੈਗੇ ਆ। ਨੈਕਸਟ ਹੈ ਜੀ ਜਗਜੀਤ ਸਿੰਘ, ਤਾਂ ਜਗਜੀਤ ਸਿੰਘ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਨੈਕਸਟ ਹੈ ਦੀਕਸ਼ਾ, ਦੀਕਸ਼ਾ ਡੱਬ ਵਾਲੀ ਹਰਿਆਣੇ ਤੋਂ, ਬਹੁਤ ਬਹੁਤ ਮੁਬਾਰਕਾਂ ਦੀਕਸ਼ਾ ਜੀ। ਉਸ ਤੋਂ ਬਾਅਦ ਨੈਕਸਟ ਹੈ ਜੀ ਅਰਸ਼ਦੀਪ ਕੌਰ, ਅਰਸ਼ਦੀਪ ਕੌਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ ਅਰਸ਼ਦੀਪ। ਅਨਮੋਲ ਸਿੰਘ ਫਰੋਮ ਹਨੂਮਾਨਗੜ੍ਹ, ਤਾਂ ਬਹੁਤ ਬਹੁਤ ਮੁਬਾਰਕਾਂ ਅਨਮੋਲ ਸਿੰਘ ਜੀ, ਮੈਂ ਬਹੁਤ ਬਹੁਤ ਮੁਬਾਰਕਾਂ ਪੂਰੇ ਹਨੂਮਾਨਗੜ੍ਹ ਸ਼ਹਿਰ ਨੂੰ ਹੀ ਦੇਤੀਆਂ, ਚਲੋ ਕੋਈ ਗੱਲ ਨਹੀਂ, ਸੇਮ ਹੀ ਗੱਲ ਹੈ। ਚੰਦਨ ਕੌਰ ਫਰੋਮ ਮਾਨਸਾ, ਤਾਂ ਬਹੁਤ ਬਹੁਤ ਮੁਬਾਰਕਾਂ ਚੰਦਨ ਜੀ। ਨੈਕਸਟ ਹੈ ਜੀ ਸਾਡੀ ਆਫਲਾਈਨ ਸਟੂਡੈਂਟ ਹੈ ਹਰਜਿੰਦਰ ਕੌਰ ਡੇਰਾਬੱਸੀ ਤੋਂ, ਬਹੁਤ ਬਹੁਤ ਮੁਬਾਰਕਾਂ ਹਰਜਿੰਦਰ।
ਰਮਨ ਅਨੂਪਗੜ੍ਹ ਤੋਂ ਬਾਈ, ਬਹੁਤ ਬਹੁਤ ਮੁਬਾਰਕਾਂ ਰਮਨ ਬਾਈ, ਕੰਗ੍ਰੈਚੁਲੇਸ਼ਨ। ਉਸ ਤੋਂ ਬਾਅਦ ਹੈ ਜੀ ਕੁਲਵੀਰ ਸਿੰਘ ਸੁਨਾਮ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਕੁਲਵੀਰ ਬਾਈ। ਨੈਕਸਟ ਹੈ ਜੀ ਬੰਟੀ ਚੌਧਰੀ ਫਜ਼ੀਲਕੇ ਤੋਂ। ਇਹ ਧਰਨੇ ਵਾਲੇ ਦਿਨ ਬੋਂਦਲਾ ਪਿਆ ਸੀਗਾ ਹਨਾ, ਤਾਂ ਬਹੁਤ ਬਹੁਤ ਮੁਬਾਰਕਾਂ ਬੰਟੀ, ਮਿਲਦੇ ਆ ਜਲਦ ਹੀ। ਉਸ ਤੋਂ ਬਾਅਦ ਭਾਈ ਸਾਡੇ ਆਫਲਾਈਨ ਸਟੂਡੈਂਟ ਫਾਜ਼ਿਲਕਾ ਤੋਂ ਰਾਜ, ਬਹੁਤ ਬਹੁਤ ਮੁਬਾਰਕਾਂ ਰਾਜ ਬਾਈ। ਤੇ ਰੈਂਕ ਵਾਲੀ ਵੀਡੀਓ ਮੈਂ ਅਲੱਗ ਤੋਂ ਬਣਾਉਂਗਾ, ਸਾਡੇ ਕਈ ਬੱਚਿਆਂ ਦਾ ਰੈਂਕ ਹੈ, ਇੱਥੇ ਨਹੀਂ ਮੈਂਸ਼ਨ ਕਰਿਆ। ਤੇ ਰੈਂਕ ਜਿੰਨੇ ਵੀ ਆਪਣੇ ਹੈਗੇ ਆ, ਕੋਸ਼ਿਸ਼ ਕਰੂੰਗਾ ਇੱਕ ਅਲੱਗ ਤੋਂ ਛੋਟੀ ਜਿਹੀ ਇੱਕ ਵੀਡੀਓ ਲੈ ਕੇ ਆਵਾਂ, ਠੀਕ ਹੈ। ਬਹੁਤ ਰੈਂਕ ਆਪਣੇ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਹਲੇ ਹੋਰ ਵੀ ਰਿਜ਼ਲਟ ਆ ਰਹੇ ਆ ਯਾਰ, ਤੁਸੀਂ ਇੰਨਾ ਉਹ ਕਰਤਾ ਨਾ ਪ੍ਰੈਸ਼ਰਾਈਜ਼, ਸਰ ਜਲਦੀ ਵੀਡੀਓ ਬਣਾਓ, ਜਲਦੀ ਬਣਾਓ। ਹਲੇ ਬੱਚੇ ਦੱਸ ਹੀ ਤਾਂ ਰਹੇ ਆ। ਸੋਨੂ ਭਾਈ ਸਾਡਾ ਆਫਲਾਈਨ ਸਟੂਡੈਂਟ ਹੈ ਰਾਜਪੁਰੇ ਤੋਂ, ਤਾਂ ਸੋਨੂ ਭਰਤੀ ਹੋ ਗਿਆ, ਮੁਬਾਰਕਾਂ ਸੋਨੂ ਬਾਈ। ਜਸਪ੍ਰੀਤ ਸਿੰਘ, ਮੁਬਾਰਕਾਂ ਜਸਪ੍ਰੀਤ ਬਾਈ। ਉਸ ਤੋਂ ਬਾਅਦ ਹੈ ਰਾਜਰਾਣੀ ਫਾਜ਼ਿਲਕਾ ਤੋਂ, ਰਾਜਰਾਣੀ ਨੂੰ ਬਹੁਤ ਬਹੁਤ ਮੁਬਾਰਕਾਂ। ਬੂਟਾ ਸਿੰਘ ਫਾਜ਼ਿਲਕਾ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਬੂਟੇ ਬਾਈ। ਤੇ ਚਸ਼ਮਾ ਘੈਂਟ ਲੱਗ ਰਿਹਾ, ਠੀਕ ਹੈ। ਨੈਕਸਟ ਆਓ ਬਾਈ, ਭਿੰਦਰ ਸਿੰਘ ਬਠਿੰਡੇ ਤੋਂ, ਬਹੁਤ ਬਹੁਤ ਮੁਬਾਰਕਾਂ ਭਿੰਦਰ ਬਾਈ। ਨੈਕਸਟ ਰਮਨਦੀਪ ਸਿੰਘ, ਬਹੁਤ ਬਹੁਤ ਮੁਬਾਰਕਾਂ ਰਮਨਦੀਪ। ਸੁਖਪ੍ਰੀਤ ਸਿੰਘ ਬਿਰੋਕੇ ਖੁਰਦ ਮਾਨਸਾ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਸੁਖਪ੍ਰੀਤ ਬਾਈ। ਉਸ ਤੋਂ ਬਾਅਦ ਹੈ ਜੀ ਮਾਨਵ ਫਰੋਮ ਗੁਰਦਾਸਪੁਰ, ਤਾਂ ਬਹੁਤ ਬਹੁਤ ਮੁਬਾਰਕਾਂ ਮਾਨਵ ਭਰਤੀ ਹੋਣ ਦੀਆਂ। ਅਨੀਲ ਗੰਗਾਨਗਰ ਰਾਜਸਥਾਨ, ਬਹੁਤ ਬਹੁਤ ਮੁਬਾਰਕਾਂ ਅਨੀਲ ਭਾਈ, ਹੋ ਗਿਆ ਫਾਈਨਲੀ ਸਿਲੈਕਸ਼ਨ ਹੈ। ਚਲੋ ਨੈਕਸਟ ਹੈ ਸ਼ਿਵਰਤਨ ਰਾਮਸਰ ਅਬੋਹਰ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਸ਼ਿਵਰਤਨ ਜੀ। ਨੈਕਸਟ ਆਓ ਜੋਤੀ ਫਰੋਮ ਸਿਰਸਾ, ਤਾਂ ਜੋਤੀ ਨੂੰ ਬਹੁਤ ਬਹੁਤ ਮੁਬਾਰਕਾਂ ਭਰਤੀ ਹੋਣ ਦੀਆਂ। ਉਸ ਤੋਂ ਬਾਅਦ ਨੈਕਸਟ ਹੈ ਜੀ ਜੋਤੀ ਬਿਸ਼ਨੋਈ, ਇਹ ਅਬੋਹਰ ਤੋਂ ਹੈਗੀਆਂ ਜੀ, ਬਹੁਤ ਬਹੁਤ ਮੁਬਾਰਕਾਂ ਜੋਤੀ। ਨੈਕਸਟ ਹੈ ਜੀ ਪ੍ਰਿਯੰਕਾ ਬਿਸ਼ਨੋਈ ਫਰੋਮ ਗੰਗਾਨਗਰ ਰਾਜਸਥਾਨ, ਤਾਂ ਬਹੁਤ ਬਹੁਤ ਮੁਬਾਰਕਾਂ ਪ੍ਰਿਯੰਕਾ ਜੀ। ਨੈਕਸਟ ਹੈ ਜੀ ਸਾਡੀ ਆਫਲਾਈਨ ਸਟੂਡੈਂਟ ਹੈ ਆਂਚਲ ਧਰਮਗੜ੍ਹ ਲਾਲੜੂ ਤੋਂ, ਬਹੁਤ ਬਹੁਤ ਮੁਬਾਰਕਾਂ ਆਂਚਲ, ਬਹੁਤ ਬਹੁਤ ਮੁਬਾਰਕਾਂ। ਬਹੁਤ ਜ਼ਿਆਦਾ ਮਿਹਨਤੀ ਸਟੂਡੈਂਟ ਹੈ ਬਈ ਤੇ ਬਹੁਤ ਮਤਲਬ ਹਿੰਮਤੀ ਸਟੂਡੈਂਟ ਹੈ, ਤੇ ਬਹੁਤ ਬਹੁਤ ਮੁਬਾਰਕਾਂ ਆਂਚਲ, ਠੀਕ ਹੈ, ਬਹੁਤ ਖੁਸ਼ੀ ਹੋਈ ਹੈ ਸੀਰੀਅਸਲੀ। ਨੈਕਸਟ ਹੈ ਜੀ ਪੁਨੀਤ, ਪੁਨੀਤ ਰਾਜਪੁਰੇ ਤੋਂ ਹੈ, ਬਹੁਤ ਬਹੁਤ ਮੁਬਾਰਕਾਂ ਪੁਨੀਤ ਬਾਈ। ਸੁਖਵੀਰ ਸ਼ਰਮਾ ਫੌਜੀ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਇਹਨਾਂ ਦੀ ਮਤਲਬ ਤਾਰੀਫ 'ਚ ਕੁਝ ਸ਼ਬਦ ਕਹਿਣੇ ਆ, ਪਰ ਹਲੇ ਸ਼ਬਦ ਉਹ ਬਣ ਨਹੀਂ ਰਹੇ, ਮੈਂ ਬਾਅਦ 'ਚ ਕਿਸੇ ਦਿਨ ਫਿਰ ਵੀਡੀਓ 'ਚ ਕਰੂੰਗਾ ਤਾਰੀਫ, ਠੀਕ ਹੈ। ਤਾਂ ਫਿਲਹਾਲ ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ ਬਾਈ। ਅਮਰਵੀਰ ਸਿੰਘ ਜੀ ਫਿਰੋਜ਼ਪੁਰ ਤੋਂ, ਬਹੁਤ ਬਹੁਤ ਮੁਬਾਰਕਾਂ ਬਾਈ। ਨੈਕਸਟ ਹੈ ਜੀ ਗਗਨਦੀਪ ਕੌਰ ਅਬੋਹਰ ਤੋਂ, ਬਹੁਤ ਬਹੁਤ ਮੁਬਾਰਕਾਂ ਗਗਨ। ਨੈਕਸਟ ਹੈ ਜੀ ਆਦੇਸ਼ ਪ੍ਰਤਾਪ ਧੂਰੀ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਜੀ ਆਦੇਸ਼ ਪ੍ਰਤਾਪ ਜੀ। Pratap Academy, ਆਦੇਸ਼ ਪ੍ਰਤਾਪ, ਕਿਆ ਹੀ ਬਾਤ ਹੈ।
ਚੌਧਰੀ ਸਾਹਿਬ। ਤਾਂ ਬਾਈ ਅਭਿਸ਼ੇਕ ਗੁੱਜਰ, ਬਹੁਤ ਬਹੁਤ ਮੁਬਾਰਕਾਂ ਭਰਤੀ ਹੋਣ ਦੀਆਂ। ਅਮਿਤ ਸਿਹਾਗ ਫਰੋਮ ਅਬੋਹਰ, ਬਹੁਤ ਬਹੁਤ ਮੁਬਾਰਕਾਂ ਅਮਿਤ ਬਾਈ। ਨੈਕਸਟ ਹੈ ਜੀ ਕਿਰਨ ਰਾਣੀ ਫਰੋਮ ਅਬੋਹਰ, ਬਹੁਤ ਬਹੁਤ ਮੁਬਾਰਕਾਂ ਕਿਰਨ ਜੀ। ਨੈਕਸਟ ਹੈ ਜੀ ਅਮਨ ਗੋਦਾਰਾ ਸ੍ਰੀ ਮੁਕਤਸਰ ਸਾਹਿਬ ਤੋਂ, ਤਾਂ ਬਹੁਤ ਬਹੁਤ ਮੁਬਾਰਕਾਂ ਅਮਨ ਜੀ। ਨੈਕਸਟ ਹੈ ਨਵਦੀਪ ਫਰੋਮ ਫਾਜ਼ਿਲਕਾ, ਬਹੁਤ ਬਹੁਤ ਮੁਬਾਰਕਾਂ ਨਵਦੀਪ ਬਾਈ। ਨੈਕਸਟ ਹੈ ਜੀ ਮਨੀਸ਼, ਤਾਂ ਬਹੁਤ ਬਹੁਤ ਮੁਬਾਰਕਾਂ ਮਨੀਸ਼ ਬਾਈ। ਇਹ ਮੈਂਸ਼ਨ ਨਹੀਂ ਕਰਿਆ ਕਿੱਥੋਂ ਆਇਆ ਹੈ ਨਾ, ਪੂਰੇ ਦਾ ਭੇਜ ਦਿਆ ਕਰੋ ਵਿਲੇਜ ਬਲੂਜ ਲਿਖ ਕੇ। ਹਰਵਿੰਦਰ ਸਿੰਘ ਤਰਨਤਾਰਨ, ਬਹੁਤ ਬਹੁਤ ਮੁਬਾਰਕਾਂ ਹਰਵਿੰਦਰ ਬਾਈ। ਬੇਅੰਤ ਫਰੋਮ ਬਰਨਾਲਾ, ਕਿਆ ਹੀ ਬਾਤ ਹੈ, ਬਹੁਤ ਬਹੁਤ ਮੁਬਾਰਕਾਂ ਬੇਅੰਤ ਬਾਈ। ਉਸ ਤੋਂ ਬਾਅਦ ਹੈ ਜੀ ਸਤਨਾਮ ਸਿੰਘ, ਬਹੁਤ ਬਹੁਤ ਮੁਬਾਰਕਾਂ ਸਤਨਾਮ ਬਾਈ। ਬਹੁਤ ਲੰਬਾ ਮੈਸੇਜ ਲਿਖ ਕੇ ਬਾਈ ਨੇ ਭੇਜਿਆ, 2-3 ਮਿੰਟ ਤਾਂ ਪੜਨ ਚ ਲੱਗ ਗਏ। ਬਹੁਤ ਬਹੁਤ ਮੁਬਾਰਕਾਂ ਸਤਨਾਮ ਸਿੰਘ। ਅਨੂ ਸਾਡੀ ਆਫਲਾਈਨ ਸਟੂਡੈਂਟ ਤੋਹਫਾ ਪਰ ਲਾਲੜੂ ਤੋਂ, ਬਹੁਤ ਬਹੁਤ ਮੁਬਾਰਕਾਂ ਅਨੂ। ਗੁਰਜੀਤ ਕੰਬੋਜ ਫਾਜ਼ਿਲਕਾ, ਬਹੁਤ ਬਹੁਤ ਮੁਬਾਰਕਾਂ ਗੁਰਜੀਤ ਜੀ। ਮਨਪ੍ਰੀਤ ਕੌਰ ਸਾਡੀ ਆਫਲਾਈਨ ਸਟੂਡੈਂਟ ਹੈ, ਬਹੁਤ ਮਿਹਨਤੀ, ਬਹੁਤ ਹੀ ਜ਼ਿਆਦਾ ਸਿੰਸੀਅਰ ਸਟੂਡੈਂਟ ਮਨਪ੍ਰੀਤ ਕੌਰ ਦਾ ਫਾਈਨਲੀ ਸਿਲੈਕਸ਼ਨ ਹੋ ਗਿਆ ਸਾਡੀ ਆਪਣਾ ਫਤਿਹਪੁਰ ਬੇੜਾ ਡੇਰਾਬੱਸੀ ਤੋਂ। ਉਸ ਤੋਂ ਬਾਅਦ ਹੈ ਜੀ ਨੈਕਸਟ ਅਰਸ਼ਦੀਪ ਸਿੰਘ ਮੋਗੇ ਤੋਂ, ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਅਰਸ਼ ਬਾਈ। ਨੈਕਸਟ ਹੈ ਜੀ ਰੇਸ਼ਮਾ ਰਾਣੀ ਫਾਜ਼ਿਲਕਾ ਤੋਂ, ਬਹੁਤ ਬਹੁਤ ਮੁਬਾਰਕਾਂ ਰੇਸ਼ਮਾ ਜੀ। ਨੈਕਸਟ ਹੈ ਜੀ ਮਨਜੀਤ ਸਿੰਘ ਸੰਗਰੂਰ, ਬਹੁਤ ਬਹੁਤ ਮੁਬਾਰਕਾਂ ਮਨਜੀਤ ਬਾਈ। ਉਸ ਤੋਂ ਬਾਅਦ ਨੈਕਸਟ ਹੈ ਮਹਿਕਪ੍ਰੀਤ ਸਿੰਘ ਸੰਗਰੂਰ ਤੋਂ, ਬਾਈ ਕੱਲ ਮਿਲ ਕੇ ਵੀ ਗਿਆ ਪਟਿਆਲੇ, ਜਿਹੜੀ ਆਪਾਂ ਨੇ ਅਕੈਡਮੀ ਨਵੀਂ ਬ੍ਰਾਂਚ ਖੋਲੀ ਆ, ਉੱਥੇ ਕੱਲ ਆਇਆ ਬਾਈ, ਬਹੁਤ ਖੁਸ਼ੀ ਹੋਈ ਤੇ ਬਹੁਤ ਬਹੁਤ ਮੁਬਾਰਕਾਂ ਮਹਿਕ ਬਾਈ। ਉਮੀਦ ਕਰਦਾ ਸਬ ਇੰਸਪੈਕਟਰ ਵਾਲੀ 'ਚ ਵੀ ਜਦੋਂ ਕੰਗ੍ਰੈਚੁਲੇਸ਼ਨ ਦੇ ਬੈਨਰ ਬਣਦੇ ਹੋਣ ਤੁਹਾਡਾ ਸਾਰਿਆਂ ਦਾ, ਦੁਬਾਰੇ ਮੈਂ ਸਬ ਇੰਸਪੈਕਟਰ ਵਾਲੀ 'ਚ ਦੁਬਾਰੇ ਕੰਗ੍ਰੈਚੁਲੇਸ਼ਨ ਕਰਾਂ ਤੁਹਾਨੂੰ ਸਾਰਿਆਂ ਨੂੰ। ਰਮੇਸ਼ ਕੁਮਾਰ ਫਾਜ਼ਿਲਕਾ ਤੋਂ ਬਾਈ, ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਚੈਨਲ ਦੇ ਉੱਤੇ ਪਹਿਲਾਂ ਜਿਹੜਾ ਤੁਸੀਂ ਬੈਨਰ ਵਗੈਰਾ, ਲੋਗੋ ਵਗੈਰਾ ਜਾਂ ਮੇਰੇ ਤੇ ਦੀਪ ਦੀ ਇੱਕ ਫੋਟੋ ਹੈ ਸੇਮ ਅਕੈਡਮੀ ਦੇ ਇਹ ਲੋਗੋ ਦੇ ਕਲਰ ਦੇ ਵਿੱਚ ਦੋਹਾਂ ਦੀ, ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਵੀ ਜਿਹੜੀ ਆਪਣੀ ਬੁੱਕ ਦੇ ਉੱਤੇ ਫੋਟੋ ਹੈ, ਉਹ ਸਾਰੇ ਜੋ ਬੈਨਰ ਵਗੈਰਾ ਹੈਗੇ ਆ, ਲੋਗੋ ਵਗੈਰਾ, ਇਹ ਸਾਰੇ ਰਮੇਸ਼ ਸਾਨੂੰ ਐਵੇਂ ਹੀ ਘਰੇ ਬੈਠੇ ਸ਼ੌਕੀਆ ਡਿਜ਼ਾਈਨ ਕਰਕੇ ਭੇਜਦਾ ਰਿਹਾ ਹੈ। ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਸਾਰੇ ਕੰਮਾਂ ਦੇ ਲਈ ਬਹੁਤ ਬਹੁਤ ਧੰਨਵਾਦ ਰਮੇਸ਼ ਬਾਈ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਨੈਕਸਟ ਹੈ ਜੀ ਫਰੀਦਕੋਟ ਤੋਂ ਬੱਬੂ ਹੈ, ਬਹੁਤ ਬਹੁਤ ਮੁਬਾਰਕਾਂ ਬੱਬੂ। ਨੈਕਸਟ ਹੈ ਜੀ ਗੁਰਵਿੰਦਰ ਸਿੰਘ ਸੰਗਰੂਰ ਤੋਂ, ਬਹੁਤ ਬਹੁਤ ਮੁਬਾਰਕਾਂ ਗੁਰੀ।
ਤੇ ਨੈਕਸਟ ਹੈ ਫਾਜ਼ਿਲਕਾ ਤੋਂ ਰਾਘਵ, ਰਾਘਵ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਨੈਕਸਟ ਹੈ ਜੀ ਫੌਜੀ ਸਾਹਿਬ ਕੁਲਵਿੰਦਰ ਸਿੰਘ, ਬਹੁਤ ਬਹੁਤ ਮੁਬਾਰਕਾਂ ਜੀ। ਤੇ ਧਰਨੇ ਦੇ ਉੱਤੇ ਬਹੁਤ ਮਿਹਨਤ ਇਹਨਾਂ ਨੇ ਕਰੀ ਹੈ ਸਟੂਡੈਂਟਸ ਦੇ ਲਈ, ਰੋਟੀ ਪਾਣੀ ਦਾ ਅਰੇਂਜ ਕਰਨਾ, ਪਾਣੀ ਦਾ ਅਰੇਂਜ ਕਰਨਾ, ਕਾਫੀ ਮਤਲਬ ਬਹੁਤ ਜ਼ਿਆਦਾ ਹੈਲਪ ਕਰੀ ਹੈ ਇਹਨਾਂ ਨੇ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਕੰਮਾਂ ਦੇ ਲਈ ਤੇ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਕੁਲਵਿੰਦਰ ਜੀ ਭਰਤੀ ਹੋਣ ਦੇ ਲਈ। ਅਵਤਾਰ ਬਈ YouTube ਤੋਂ ਪੜ੍ਹ ਕੇ ਹੀ ਇਹਦਾ ਰੈਂਕ ਆਇਆ ਹੋਇਆ। ਮੈਂ ਤੁਹਾਨੂੰ ਕਿਹਾ ਮੈਂ ਰੈਂਕ ਵਾਲਿਆਂ ਦਾ ਇੱਕ ਅਲੱਗ ਤੋਂ ਸੈਸ਼ਨ, ਮਤਲਬ ਇੱਕ ਸੈਸ਼ਨ ਤੱਕ ਹੀ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ, ਉਹਦੇ 'ਚ ਤੁਹਾਨੂੰ ਮੈਂ ਸਾਰੇ ਰੈਂਕ ਵਾਲੇ ਦੱਸੂੰਗਾ, ਠੀਕ ਹੈ ਜੀ। ਤਾਂ ਅਵਤਾਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਓਕੇ, ਤੇ ਇਸ ਤੋਂ ਇਲਾਵਾ ਹੋਰ ਵੀ ਕਈ ਸਟੂਡੈਂਟ ਹੈਗੇ ਆ, ਹਲੇ ਤਾਂ ਕਈਆਂ ਦਾ ਡਿਸਕਲੋਜ਼ ਨਹੀਂ ਕਰਨਾ ਕਿ ਸਰ ਪਹਿਲਾਂ ਜੁਆਇਨਿੰਗ ਤਾਂ ਆ ਜਾਣ ਦਿਓ, ਤੇ ਹੋਰ ਵੀ ਹਲੇ ਹਲੇ ਸੋ ਸੋ ਕੇ ਜਾਗਣਗੇ ਕਿ ਉਹ ਆਪਾਂ ਤਾਂ Pratap Academy ਤੋਂ ਪੜ੍ਹੇ ਆ, ਸਰ ਨੂੰ ਤਾਂ ਦੱਸਿਆ ਹੀ ਨਹੀਂ, ਠੀਕ ਹੈ। ਤਾਂ ਬਹੁਤ ਹੈ ਯਾਰ ਰਿਜ਼ਲਟ। ਬਾਕੀ ਤੁਹਾਨੂੰ ਪਤਾ ਹੈ ਜਿਹੜੇ ਆਪਣੇ ਮਤਲਬ ਹੈਗੇ ਆ ਯਾਰ Pratap Academy, ਉਹਨਾਂ ਨੂੰ ਪਤਾ ਸਾਡਾ ਨੇਚਰ ਕਿਹੋ ਜਿਹਾ ਹੈ, ਆਪਾਂ ਨਹੀਂ ਸ਼ੋਅ ਆਫ ਦੇ ਚੱਕਰਾਂ 'ਚ ਪੈਂਦੇ, ਠੀਕ ਹੈ, ਸਿੱਧੀ ਜੀ ਗੱਲ ਹੈ। ਇਹ ਹੈ, ਇਹ ਦਿਖਾਣੀ ਵੀ ਮਜਬੂਰੀ ਹੋ ਗਈ ਕਿਉਂਕਿ ਜਿਸ ਹਿਸਾਬ ਨਾਲ ਜ਼ਮਾਨਾ ਚੱਲ ਰਿਹਾ ਹੈ ਤਾਂ ਆਪਾਂ ਪੂਰੀ ਤਰ੍ਹਾਂ ਤਾਂ ਨਹੀਂ ਉਸ ਹਿਸਾਬ ਨਾਲ ਚੱਲ ਸਕਦੇ, ਪਰ ਕੁਛ ਤਾਂ ਥੋੜਾ ਬਹੁਤਾ ਤਾਂ ਕਰ ਹੀ ਸਕਦੇ ਹਾਂ, ਠੀਕ ਹੈ। ਤੇ ਸਾਰੇ ਸਟੂਡੈਂਟ ਨੂੰ ਇੱਕ ਇਹ ਬੇਨਤੀ ਜ਼ਰੂਰ ਹੈ ਭਾਈ, ਤੁਸੀਂ ਜਿਹੜੇ ਟੀਚਰ ਤੋਂ ਪੜ੍ਹੇ ਹੋ ਉਸ ਟੀਚਰ ਨੂੰ ਜ਼ਰੂਰ ਦੱਸੋ, ਤੇ ਖਾਸ ਤੌਰ ਤੇ ਜਿਹੜੇ ਸ਼ਹਿਰ 'ਚ ਤੁਸੀਂ ਛੋਟੀ ਅਕੈਡਮੀਆਂ ਤੋਂ ਪੜ੍ਹੇ ਹੋ ਨਾ, ਜਿਹੜੇ ਵਿਚਾਰੇ ਆਨਲਾਈਨ ਨਹੀਂ ਹੈਗੇ, ਉਹ ਤੁਹਾਡੇ ਤੇ ਬਹੁਤ ਐਫਰਟ ਕਰਦੇ ਆ, ਤੁਹਾਡੇ 'ਚ ਉਹਨਾਂ ਨੂੰ ਉਮੀਦ ਦਿਖਦੀ ਹੈ ਬਈ, ਉਹਨਾਂ ਦੀ ਮਿਹਨਤ ਨਾ ਖਰਾਬ ਕਰੋ, ਉਹਨਾਂ ਨੂੰ ਦੱਸੋ ਯਾਰ ਜਾ ਕੇ, ਠੀਕ ਹੈ। ਦੋ ਚਾਰ ਮਤਲਬ ਚਲੋ ਮੈਂ ਕੁਝ ਜ਼ਿਆਦਾ ਕੁਝ ਗਲਤ, ਮੈਂ ਮਤਲਬ ਜ਼ਿਆਦਾ ਹੀ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ, ਠੀਕ ਹੈ। ਮੈਂ ਜੋ ਕਹਿਣਾ ਚਾਹੁੰਦਾ ਮੇਰੀ ਫੀਲਿੰਗਸ ਤੁਸੀਂ ਸਮਝ ਗਏ, ਬਸ ਕਹਿਣ ਦਾ ਮਤਲਬ ਇਹ ਹੈ, ਠੀਕ ਹੈ। ਤੁਸੀਂ ਉਸ ਪ੍ਰੋਫੈਸ਼ਨ 'ਚ ਜਾ ਰਹੇ ਹੋ ਜੋ ਮਤਲਬ ਬਦਨਾਮ ਹੈ ਪੰਜਾਬ 'ਚ, ਠੀਕ ਹੈ ਨਾ, ਕਰਪਸ਼ਨ ਕਰਕੇ, ਤੇ ਤੁਸੀਂ ਜਾਣ ਤੋਂ ਪਹਿਲਾਂ ਹੀ ਕਿਆ ਕਰ ਰਹੇ ਹੋ, ਦੇਖ ਤਾਂ ਲਓ ਕਿਆ ਹੋਏਗਾ। 5-10 ਹਜ਼ਾਰ 'ਚ ਤੁਸੀਂ ਪੂਰੀ ਲਾਈਫ ਕੱਟ ਲਓਗੇ ਕਿਆ, ਠੀਕ ਹੈ। ਤੇ ਇੱਕ ਮਤਲਬ ਵੀ ਤੁਹਾਡੇ ਰਿਜ਼ਲਟ ਨੂੰ ਦੇਖ ਕੇ ਕਿੰਨਾ ਬੱਚਾ ਗੁੰਮਰਾਹ ਹੋ ਕੇ ਜਾਏਗਾ ਕਿਸੇ ਅਜਿਹੀ ਜਗ੍ਹਾ ਤੇ ਜਿੱਥੇ ਉਹਨੂੰ ਕੋਈ ਬੈਨੀਫਿਟ ਨਹੀਂ ਹੋਣਾ। ਇਹ ਤੁਹਾਨੂੰ ਵੀ ਪਤਾ ਹੈ ਰਿਐਲਿਟੀ ਕਿਆ ਹੈ, ਤੁਹਾਨੂੰ ਪਤਾ ਹੈ, ਸਾਰੀ ਗੱਲਾਂ ਬੱਚਿਆਂ ਨੂੰ ਪਤਾ ਹੁੰਦੀਆਂ, ਹਰ ਇੱਕ ਗੱਲ ਬੱਚੇ ਨੂੰ ਟੀਚਰ ਤੋਂ ਜ਼ਿਆਦਾ ਪਤਾ ਹੈ ਅੱਜ ਕੱਲ੍ਹ, ਉਹ ਸਾਰੀ ਜਗ੍ਹਾ ਦੇਖ ਰਿਹਾ ਹੈ, ਹਨਾ। ਤਾਂ ਜੋ ਉਹ ਸਮਾਂ ਉਸ ਬੱਚੇ ਦਾ ਖਰਾਬ ਹੋਏਗਾ ਨਾ, ਜੋ ਫਿਊਚਰ ਖਰਾਬ ਹੋਏਗਾ, ਉਹਦੇ ਦੋਸ਼ੀ ਕਿਤੇ ਨਾ ਕਿਤੇ ਤੁਸੀਂ ਵੀ ਹੋਵੋਗੇ, ਇਹ ਗੱਲ ਯਾਦ ਰੱਖ ਲਿਓ ਬਾਈ, ਠੀਕ ਹੈ। ਜੇ ਤੁਸੀਂ ਯਕੀਨ ਕਰਦੇ ਹੋ ਪਰਮਾਤਮਾ 'ਚ, ਕਰਮ 'ਚ ਬਲੀਵ ਕਰਦੇ ਹੋ, ਤਾਂ ਇਹਨਾਂ ਸਾਰੀ ਚੀਜ਼ਾਂ ਤੋਂ ਬਚੋ, ਅਵੋਇਡ ਹੋ, ਠੀਕ ਹੈ ਨਾ। ਤੁਸੀਂ ਦੇਖਿਆ 2-3 ਸਾਲ ਦੀ ਮਿਹਨਤ ਕਰਕੇ ਤੁਹਾਨੂੰ ਪਤਾ ਹੈ ਇਹ ਨੌਕਰੀ ਕਿਸ ਤਰ੍ਹਾਂ ਮਿਲੀ ਹੈ। ਕਿਆ ਤੁਸੀਂ ਚਾਹੁੰਦੇ ਹੋ ਕਿ ਬੱਚਾ ਇਦਾਂ ਹੀ ਸਮਾਂ ਖਰਾਬ ਕਰਕੇ ਇੱਧਰ ਉੱਧਰ ਧੱਕੇ ਖਾ ਕੇ ਜਾਏ?
ਠੀਕ ਹੈ ਨਾ? ਤੁਹਾਡੀ ਤਾਂ ਹੋ ਗਈ ਹੈ ਸਿਲੈਕਸ਼ਨ, ਤੁਹਾਡਾ ਫਰਜ਼ ਬਣਦਾ ਹੈ ਕਿ ਬੱਚੇ ਜਿਹੜੇ ਅੱਗੇ ਹੈਗੇ ਆ, ਗਰਾਊਂਡ 'ਚ ਜਾਓ, ਲਾਇਬ੍ਰੇਰੀ 'ਚ ਜਾਓ, ਉਹਨਾਂ ਨੂੰ ਸਹੀ ਗਾਈਡ ਕਰੋ। ਇਹ ਤੁਹਾਡੀ ਡਿਊਟੀ ਹੈ। ਫੰਡਾਮੈਂਟਲ ਡਿਊਟੀਆਂ ਤਾਂ ਪੜ੍ਹੀਆਂ ਨਾ, ਪੋਲਿਟੀ 'ਚ ਪੜ੍ਹਾਈਆਂ ਤੁਹਾਨੂੰ, ਠੀਕ ਹੈ? ਤਾਂ ਬਾਕੀ ਸਾਡਾ ਕਿਸੇ ਅਕੈਡਮੀ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ, ਕੋਈ ਸਾਡੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਹੈ, ਨਾ ਹੀ ਆਪਾਂ ਨੂੰ ਕੋਈ ਇੰਨਾ ਟਾਈਮ ਹੈ ਕਿ ਕੰਟਰੋਵਰਸੀ 'ਚ ਪੜੀਏ, ਠੀਕ ਹੈ? ਜੋ ਗੱਲਾਂ ਕਹਿਣੀਆਂ ਆਪਾਂ ਸਿੱਧਾ ਕਹਿ ਦਿੰਦੇ ਆ, ਇਸ ਕਰਕੇ ਆਪਾਂ ਬੁਰੇ ਲੱਗਦੇ ਆ, ਬਸ ਹੋਰ ਕੁਝ ਨਹੀਂ ਹੈ, ਠੀਕ ਹੈ? ਕਈ ਸਾਡੇ ਨਾਮ ਬਦਲ ਦਿਓ, ਨਾਮ ਵਿਗਾੜ ਦਿਓ, ਸਾਨੂੰ ਫੇਕ ਕਮੈਂਟ ਕਰਾ ਦਿਓ, ਗਾਲਾਂ ਕੱਢ ਲਓ, ਜੋ ਮਰਜ਼ੀ ਕਰ ਲਓ, ਪਰ ਜੋ ਚੀਜ਼ ਬੋਲਣ ਵਾਲੀ ਹੈਗੀ ਹੈ, ਜੋ ਚੀਜ਼ ਸਹੀ ਹੈ, ਗਲਤ ਹੈ, ਜੋ ਸਟੂਡੈਂਟ ਦੇ ਫੇਵਰ ਦੀ ਹੈ, ਉਹ ਆਪਾਂ ਓਪਨਲੀ ਬੋਲ ਦਿੰਦੇ ਆ, ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਹੈ ਬਈ। ਤਾਂ ਸਟੂਡੈਂਟਸ ਨੂੰ ਵੀ ਮੈਂ ਇਹੀ ਚਾਹੁੰਦਾ ਕਿ ਯਾਰ ਕੁਝ ਨਹੀਂ ਹੁੰਦਾ, 5-10 ਹਜ਼ਾਰ ਰੁਪਏ ਕੁਝ ਵੀ ਨਹੀਂ ਹੈ, ਪਰ ਤੁਹਾਡੇ 5000 10,000 ਦੇ ਚੱਕਰ ਦੇ ਵਿੱਚ ਕਿਸੇ ਸਟੂਡੈਂਟ ਦੇ ਸਾਲ ਖਰਾਬ ਹੋਣੇ ਆ। ਪੈਸਾ ਤਾਂ ਮੈਟਰ ਨਹੀਂ ਕਰਦਾ, ਜੋ ਸਮਾਂ ਖਰਾਬ ਹੋਇਆ ਨਾ ਉਹ ਦੇਖੋ, ਠੀਕ ਹੈ? ਜੋ ਤੁਹਾਡੇ ਨਾਲ ਬੀਤੀ ਹੈ, ਤੁਸੀਂ ਚਾਹੁੰਦੇ ਹੋ ਕਿ ਅੱਗੇ ਉਹ ਵੀ ਬੀਤੇ ਉਹਨਾਂ ਸਟੂਡੈਂਟਸ ਨਾਲ ਤੇ ਅੱਗੇ ਤੁਹਾਡੇ ਜਵਾਕਾਂ ਨਾਲ ਵੀ ਉਹੀ ਬੀਤੇ। ਤਾਂ ਇਹਨਾਂ ਸਾਰੀ ਚੀਜ਼ਾਂ ਨੂੰ ਥੋੜਾ ਸੋਚੋ, ਠੀਕ ਹੈ? ਫਿਰ ਕੋਈ ਡਿਸੀਜਨ ਲਿਓ, ਓਕੇ? ਤੇ ਇੱਕ ਗੱਲ ਹੋਰ, ਜਿਹੜੀ ਵੀ ਅਕੈਡਮੀ ਤੋਂ ਲੋਕਲ ਤੁਸੀਂ ਪੜ੍ਹੇ ਹੋ ਬਾਈ, ਉਹਨਾਂ ਨੂੰ ਜ਼ਰੂਰ ਆਪਣਾ ਰਿਜ਼ਲਟ ਦਿਓ। ਜਿਹੜੀ ਵੀ ਲੋਕਲ ਅਕੈਡਮੀ ਤੋਂ ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ ਕੋਈ ਤੁਹਾਨੂੰ ਤੁਹਾਡਾ ਪਰਿਵਾਰ 'ਚ ਕੋਈ ਪੜ੍ਹਾ ਰਿਹਾ ਹੈ, ਉਹਨਾਂ ਕੋਲ ਜਾਓ, ਉਹਨਾਂ ਨੂੰ ਕ੍ਰੈਡਿਟ ਦਿਓ, ਠੀਕ ਹੈ? ਕੋਈ ਗਰਾਊਂਡ 'ਚ ਤੁਹਾਨੂੰ ਫ੍ਰੀ ਪੜ੍ਹਾ ਰਿਹਾ ਹੈ, ਠੀਕ ਹੈ? ਜਿਵੇਂ ਸਾਡੇ ਇੱਥੇ ਪੜ੍ਹਾਉਂਦੇ ਆ, ਜਿਵੇਂ ਸਾਡਾ 2-4 ਕਿਲੋਮੀਟਰ ਅੱਗੇ ਸਾਡਾ ਪਿੰਡ ਹੈਗਾ ਧਰਮਗੜ੍ਹ, ਉੱਥੇ ਵੀ ਗਰਾਊਂਡ 'ਚ ਫ੍ਰੀ ਮਤਲਬ ਸੋਸ਼ਲ ਸਰਵਿਸ ਮਤਲਬ ਹੁੰਦੀ ਹੈ, ਮਤਲਬ ਫ੍ਰੀ ਤਿਆਰੀ ਵਗੈਰਾ ਕਰਾਉਂਦੇ ਆ ਰਨਿੰਗ ਵਗੈਰਾ ਦੀ, ਕਈ ਬੱਚੇ ਉੱਥੇ ਪੜ੍ਹਾਉਂਦੇ ਵੀ ਹੈ। ਤਾਂ ਜਿੱਥੋਂ ਵੀ ਤੁਸੀਂ ਮਤਲਬ ਪੜ੍ਹੇ ਹੋ ਤਾਂ ਇਦਾਂ ਮਤਲਬ ਉਹਨਾਂ ਨੂੰ ਕ੍ਰੈਡਿਟ ਦਿਓ ਜਾ ਕੇ ਬਾਈ, ਠੀਕ ਹੈ? ਓਕੇ। ਤੇ ਬਾਕੀ ਜਿਹੜੇ ਸਾਡੇ ਕੋਲ ਪੜ੍ਹਨਾ ਚਾਹੁੰਦੇ ਆ, ਲਾਈਵ ਵੀ ਸਾਡਾ ਬੈਚ ਹੈ, ਲਾਈਵ ਬੈਚ ਨਾਲ ਜੁੜ ਸਕਦੇ ਆ। ਤੇ ਪੰਜਾਬ ਦੇ ਸਾਰੇ ਪੇਪਰਾਂ ਦੇ ਲਈ ਸਾਡਾ ਇੱਕੋ ਫਲੈਗਸ਼ਿਪ ਬੈਚ ਹੈ ਬਾਈ, ਮਾਸਟਰ ਕੋਰਸ ਹੈ ਸਾਡਾ ਪੰਜਾਬ ਸਿਲੈਕਸ਼ਨ ਬੈਚ 3.0, ਠੀਕ ਹੈ? ਸਾਰੇ ਪੇਪਰਾਂ ਦੇ ਲਈ ਹੈ, ਕੰਪਲੀਟ ਸਿਲੇਬਸ ਬੈਚ ਹੈ, ਕੱਲੇ ਕੱਲੇ ਪੇਪਰ ਨੂੰ ਟਾਰਗੇਟ ਨਹੀਂ ਕਰਦੇ, ਸਾਰਾ ਸਿਲੇਬਸ ਕਵਰ ਕਰਦੇ ਆ, ਸਾਰੀ GK, ਸਾਰਾ ਮੈਥ, ਸਾਰੀ Reasoning, computer, English, Punjabi, everything. ਇੱਕ ਸਾਲ ਦੀ ਵੈਲਿਡਿਟੀ ਹੈ। 5 ਤਰੀਕ ਤੋਂ ਇਹਦੇ ਚ ਕਲਾਸਾਂ ਸਟਾਰਟ ਹੈ। ਲਾਈਵ ਪਲੱਸ ਰਿਕਾਰਡਡ ਬੈਚ ਹੋਏਗਾ, ਲਾਈਵ ਕਲਾਸਾਂ ਹੋਣਗੀਆਂ ਤੇ ਰਿਕਾਰਡਡ ਵੀ ਮਿਲਣਗੀਆਂ ਇੱਕ ਸਾਲ ਵਾਸਤੇ, ਠੀਕ ਹੈ? 5 ਜੂਨ ਤੋਂ ਇਹਦੇ ਚ ਕਲਾਸਾਂ ਸਟਾਰਟ ਹੈ, ਪਰ ਐਨਰੋਲਮੈਂਟ ਹੁਣੇ ਸਟਾਰਟ ਹੋ ਚੁੱਕੀ ਹੈ। ਤੁਸੀਂ ਜਾਓ, ਬੈਚ ਨੂੰ ਐਨਰੋਲ ਕਰ ਲਓ। ਜੋ ਬੱਚਾ 5 ਤਰੀਕ ਤੋਂ ਪਹਿਲਾਂ ਪਹਿਲਾਂ ਐਨਰੋਲ ਕਰੇਗਾ, ਵੈਸੇ ਤਾਂ ਇਹ ਬੈਚ 4500 ਦਾ ਹੈ, ਪਰ ਇਹਦੇ ਤੇ ਉਹਨੂੰ 30% ਦਾ ਡਾਇਰੈਕਟ ਆਫ ਮਿਲੇਗਾ, PA30 coupon ਹੈਗਾ ਆ, ਠੀਕ ਹੈ? ਤੇ ਇਹ ਬੈਚ ਮਾਤਰ ਉਹਨੂੰ 42, ਸੌਰੀ, 3200 ਦੇ ਨੇੜੇ ਤੇੜੇ ਪੈ ਜਾਂਦਾ ਹੈ। ਇੰਨਾ ਕਿ ਇਹਦਾ ਅਪਰੋਕਸ ਪ੍ਰਾਈਸ ਹੈ ਇੱਕ ਸਾਲ ਦਾ। ਵਨ ਸਟਾਪ ਸੋਲੂਸ਼ਨ ਹੈ, ਇਸ ਤੋਂ ਇਲਾਵਾ ਕੁਝ ਚੀਜ਼ ਫੋਲੋ ਨਹੀਂ ਕਰਨ ਨੂੰ ਆਪਾਂ ਕਹਿੰਦੇ। ਸਿਰਫ ਇਹਦੇ 'ਚ ਜੋ ਕਰਾਇਆ ਜਾਏਗਾ ਉਹੀ ਕਰਨਾ ਹੈ, ਉਸੇ ਤਰ੍ਹਾਂ ਪ੍ਰੈਕਟਿਸ ਕਰਨੀ ਹੈ। ਜਿਸ ਤਰ੍ਹਾਂ ਇਹਦੇ 'ਚ ਤੁਹਾਨੂੰ ਪੜ੍ਹਾਇਆ ਜਾਏਗਾ, ਬਸ ਉਸ ਤਰ੍ਹਾਂ ਹੀ ਪੜ੍ਹਨਾ ਹੈ। ਜੇ ਸਿਲੈਕਸ਼ਨ ਨਹੀਂ ਹੋਈ, ਆਪਾਂ ਜ਼ਿੰਮੇਵਾਰ, ਸਾਡੇ ਕਿਰਾਏ 'ਚੋਂ ਪੇਪਰ ਆਏਗਾ, ਇੰਨੀ ਗਰੰਟੀ ਆਪਾਂ ਲੈ ਲੈਂਦੇ ਹਾਂ, ਠੀਕ ਹੈ? ਓਕੇ। ਤੇ ਜੋ ਸਾਡੇ ਕੋਲ ਆਫਲਾਈਨ ਆ ਕੇ ਪੜ੍ਹਨਾ ਚਾਹੁੰਦਾ ਹੈ ਤਾਂ ਉਹ ਸਾਡੇ ਕੋਲ ਆਫਲਾਈਨ ਆ ਕੇ ਵੀ ਪੜ੍ਹ ਸਕਦਾ ਹੈ। ਸਾਡਾ ਆਫਲਾਈਨ ਬੈਚ ਵੀ, ਉਹਦੇ 'ਚ ਵੀ ਐਡਮਿਸ਼ਨ ਸਟਾਰਟ ਹੈ, ਕਲਾਸਾਂ ਸਟਾਰਟ ਹੋਣਗੀਆਂ ਨੈਕਸਟ ਮੰਡੇ ਤੋਂ, ਯਾਨੀ ਕਿ 9 ਤਰੀਕ ਤੋਂ, ਐਡਮਿਸ਼ਨ ਤੁਸੀਂ ਆ ਕੇ ਕਰਾ ਸਕਦੇ ਹੋ। ਪਟਿਆਲਾ ਸਾਡੀ ਅਕੈਡਮੀ ਹੈਗੀ ਹੈ ਭਾਈ, SCO 16, Salaria ਵਿਹਾਰ ਮਾਰਕੀਟ ਹੈ, ਅਰਬਨ ਸਟੇਟ ਫੇਸ 1 ਹੈ। ਪਟਿਆਲਾ ਯੂਨੀਵਰਸਿਟੀ ਜੋ ਆਪਣੀ ਹੈਗੀ ਹੈ ਪੰਜਾਬੀ ਯੂਨੀਵਰਸਿਟੀ, ਉਸ ਤੋਂ 5-10 ਮਿੰਟ ਦੀ ਦੂਰੀ ਤੇ ਹੈਗਾ ਆ। ਤਾਂ ਉੱਥੇ ਤੁਸੀਂ ਵਿਜ਼ਿਟ ਕਰੋ, ਜੋ ਵੀ ਪਤਾ ਕਰਨਾ ਹੈ ਉੱਥੇ ਪਤਾ ਕਰੋ, ਬੈਚ ਦੀ ਟਾਈਮਿੰਗ ਵਗੈਰਾ, ਸਾਰੇ ਬੈਚ ਚੱਲਣਗੇ। ਪੇਪਰ ਦੀ ਤਿਆਰੀ ਕਰਨੀ ਹੈ ਤਾਂ ਇੱਥੇ ਆ ਸਕਦੇ ਹੋ। ਇੱਥੇ ਨੇੜੇ ਤੇੜੇ ਗਰਲਸ ਵਾਸਤੇ ਪੀਜੀ ਹੈਗੇ ਆ, ਸਪੈਸ਼ਲ ਪੀਜੀ ਅਜਿਹੇ ਹੈਗੇ ਆ ਵੀ ਸਿਰਫ ਗਰਲਸ ਹੀ ਉਸ ਏਰੀਏ 'ਚ ਐਂਟਰ ਕਰ ਸਕਦੀਆਂ, ਬॉयਜ਼ ਦੇ ਪੀਜੀ ਵੀ ਅਲੱਗ ਹੈਗੇ ਆ। ਤਾਂ ਬਹੁਤ ਵਧੀਆ ਸ਼ਹਿਰ ਹੈ ਪਟਿਆਲਾ, ਪਹੁੰਚੋ ਉੱਥੋਂ, ਪੂਰੇ ਪੰਜਾਬ ਤੋਂ ਬੱਚੇ ਆ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਤਾਂ ਆਪਣੇ ਆਫਲਾਈਨ ਬੈਚ ਜੋ ਹੈ, ਬਾਕੀ ਉਸ ਦੇ ਬਾਰੇ ਫੀਸ ਵਗੈਰਾ, ਕਲਾਸਾਂ ਕਦੋਂ ਤੋਂ ਸਟਾਰਟ ਹੈ, ਟਾਈਮਿੰਗ ਵਗੈਰਾ, ਇਹ ਤੁਸੀਂ ਦੋ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਇਹ ਸਾਡੇ ਨੰਬਰ ਹੈਗੇ ਆ, ਆਫਲਾਈਨ ਬੈਚ ਵੀ ਸਟਾਰਟ ਹੈ, ਆ ਸਕਦੇ ਹੋ, ਠੀਕ ਹੈ। ਬਾਕੀ ਮੈਂ ਤੁਹਾਨੂੰ ਫੇਰ ਬਾਰ-ਬਾਰ ਇਹੀ ਰਿਕੁਐਸਟ ਹੈ ਬਾਈ ਕਿ ਜਿੱਥੋਂ ਤੁਸੀਂ ਪੜ੍ਹੇ ਹੋ, ਆਫਲਾਈਨ ਅਕੈਡਮੀਆਂ ਜਿਹੜੀ ਪੰਜਾਬ 'ਚ ਹੈਗੀਆਂ, ਉਹਨਾਂ ਆਫਲਾਈਨ ਅਕੈਡਮੀਆਂ ਜਿਹੜੀ ਵੇਟ ਕਰ ਰਹੀ ਸੀ ਕਿ ਕਦ ਰਿਜ਼ਲਟ ਆਏਗਾ, ਕਦ ਉਹਨਾਂ ਦੀ ਜੋ ਮਿਹਨਤ ਹੈ ਬੱਚਿਆਂ ਦੇ ਉੱਤੇ ਉਹਨਾਂ ਨੇ ਲਗਾਈ ਹੈ ਉਹ ਕਾਮਯਾਬ ਹੋਏਗੀ ਤੇ ਬੱਚਾ ਉਹਨਾਂ ਨੂੰ ਕ੍ਰੈਡਿਟ ਦੇਗਾ, ਬਾਈ ਉਹਨਾਂ ਨੂੰ ਜ਼ਰੂਰ ਦੱਸੋ, ਠੀਕ ਹੈ। ਉਹਨਾਂ ਦਾ ਕ੍ਰੈਡਿਟ ਕਿਸੇ ਹੋਰ ਨੂੰ ਨਾ ਦਿਓ, ਠੀਕ ਹੈ, ਓਕੇ। ਤੇ ਅਲੱਗ ਤੋਂ ਇੱਕ ਰੈਂਕ ਵਾਲਿਆਂ ਦੀ ਵੀ ਵੀਡੀਓ ਤੇ ਹੋਰ ਜਿਹੜੇ ਬੱਚੇ ਲੱਗਦੇ ਆ ਜਿਨ੍ਹਾਂ ਨੂੰ ਕਿ ਹਾਂ Pratap Academy ਦਾ ਕੋਈ ਨਾ ਕੋਈ ਯੋਗਦਾਨ ਹੈ ਸਿਲੈਕਸ਼ਨ 'ਚ, ਤਾਂ ਜ਼ਰੂਰ ਰਿਜ਼ਲਟ ਸ਼ੇਅਰ ਕਰਿਓ ਬਾਈ, ਵੇਟ ਕਰ ਰਹੇ ਹਾਂ। ਫੋਨ ਆਪਾਂ ਨੇ ਕਿਸੇ ਨੂੰ ਕਰਨਾ ਨਹੀਂ, ਪੈਸੇ ਆਪਣੇ ਕੋਲ ਹੈ ਨਹੀਂ ਦੇਣ ਨੂੰ ਕਿ ਮੈਂ ਤੁਹਾਨੂੰ 5000 ਰੁਪਏ, 10,000 ਰੁਪਏ ਦੇ ਦਾਂ ਕੱਲੇ ਕੱਲੇ ਬੱਚੇ ਨੂੰ, ਉਹ ਕੰਮ ਆਪਣਾ ਹੈ ਨਹੀਂ, ਠੀਕ ਹੈ। ਜੇ ਪੈਸੇ ਹੋਣਗੇ ਤਾਂ ਵੀ ਨਹੀਂ ਮੈਂ ਦਊਂਗਾ, ਸਿੱਧੀ ਜੀ ਗੱਲ ਹੈ, ਠੀਕ ਹੈ। ਹਾਂ, ਪਟਿਆਲੇ ਹੁਣ ਸ਼ਿਫਟ ਹੋਏ ਆ, ਥੋੜੇ ਜਿਹੇ ਚੋਚਲੇ ਆਪਾਂ ਵੀ ਕਰਾਂਗੇ ਟਰੋਫੀ ਟਰੂਫੀ ਦੇਣ ਵਾਲੇ, ਤਾਂ ਜਦੋਂ ਓਪਨਿੰਗ ਕਰਾਂਗੇ ਫਿਰ ਬੁਲਾਵਾਂਗੇ ਸਾਰੇ ਸਟੂਡੈਂਟਸ ਨੂੰ, ਠੀਕ ਹੈ, ਟਰੋਫੀ ਦੇਵਾਂਗੇ ਸਾਰਿਆਂ ਨੂੰ, ਓਕੇ। ਤਾਂ ਬਾਕੀ ਠੀਕ ਹੈ ਯਾਰ, ਸਮਝ ਗਏ ਤੁਸੀਂ, ਬਾਏ ਬਾਏ।